ਜਿਵੇਂ ਡੱਲੇਵਾਲ ਬਾਪੂ ਜੀ ਇੱਥੇ ਬੈਠੇ ਹੋਏ ਨੇ ਸਾਡੇ ਲਈ।
ਅੱਛਾ ਜੀ।
ਵੀ ਭੁੱਖ ਹੜਤਾਲ ਦੇ ਤੁਹਾਨੂੰ ਪਤਾ ਹੀ ਹੈ ਵੀ ਕਿੰਨੀ ਉਹਨਾਂ ਦੀ ਨਾਜ਼ੁਕ ਹੋਈ ਹੈ ਉਹਨਾਂ ਦੀ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ
ਗੋਬਿੰਦ ਦੇ ਲਾਲ ਸੂਪਿਆ, ਸਮਝੀ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਪਿਆ, ਧੰਨ ਸ਼੍ਰੀ ਗੁਰੂ ਕਲਗੀਆਂ ਵਾਲਾ, ਖਾਲਸਾ ਪੰਥ ਸਜਾਇਆ, ਚਿੜੀਆਂ ਤੋਂ ਬਾਜ ਦੌੜਾਏ, ਗਿੱਦੜਾਂ ਨੂੰ ਸ਼ੇਰ ਬਣਾ।
ਅੱਜ ਅਸੀਂ ਖਨੌਰੀ ਬਾਰਡਰ ਤੇ ਆਏ ਹੋਏ ਆ। ਇੱਧਰ ਹਰਿਆਣਾ ਹੈ, ਇੱਧਰ ਪੰਜਾਬ ਹੈ, ਤੇ ਜਿਹੜੇ ਛੋਟੇ ਵਾਰਸ ਨੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਦੇ ਜਿਹੜੇ, ਉਹਨਾਂ ਨਾਲ ਅੱਜ ਆਪਾਂ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਇਹ ਪੁੱਛਦੇ ਆਂ ਕਿ ਤੁਸੀਂ ਅੱਜ ਇਸ ਧਰਨੇ ਦੇ ਵਿੱਚ ਕਿਸਾਨੀ ਦੇ ਹੱਕ ਦੇ ਵਿੱਚ ਆਏ ਹੋ, ਤੁਹਾਨੂੰ ਇੱਥੇ ਆਉਣ ਦੀ ਪ੍ਰੇਰਣਾ ਕਿੱਥੋਂ ਮਿਲੀ ਹੈ?
ਜਗਜੀਤ ਸਿੰਘ ਡੱਲੇਵਾਲ ਇੱਥੇ ਕਿੰਨੇ ਟਾਈਮ ਲਈ ਭੁੱਖ ਹੜਤਾਲ ਤੇ ਬੈਠੇ ਨੇ, ਇਸ ਕਰਕੇ ਅਸੀਂ ਇੱਥੇ ਆਏ ਹਾਂ। ਅਸੀਂ ਆਪਣੀ ਕਿਸਾਨੀ ਦੀ ਹੱਕ ਲੈਣ ਆਏ ਹਾਂ।
ਅੱਛਾ, ਤੇ ਤੁਹਾਡੀ ਉਮਰ ਕਿੰਨੀ ਹੈ?
ਮੇਰੀ 12 ਸਾਲ।
ਅੱਛਾ ਜੀ, ਤੇ ਤੁਹਾਡਾ ਪਿੰਡ ਕਿਹੜਾ ਹੈ?
ਸ਼ੁਤਰਾਣਾ।
ਅੱਛਾ, ਸਤਰਾਣਾ। ਸਕੂਲ ਕਿਹੜੇ 'ਚ ਪੜ੍ਹਦੇ ਹੋ?
Sparkling kids foundation.
ਠੀਕ ਹੈ। ਤੁਹਾਨੂੰ ਜਿਹੜੀ ਇਹ ਪ੍ਰੇਰਣਾ ਹੈ, ਇਹ ਆਪਣੇ ਸਿੱਖ ਇਤਿਹਾਸ ਤੋਂ ਮਿਲਦੀ ਹੈ?
ਹਾਂਜੀ ਜੀ।
ਅੱਛਾ ਕਰੀਏ, ਤੁਸੀਂ ਅੱਜ ਆਪਣੇ ਸਾਰੇ ਪਰਿਵਾਰ ਨਾਲ ਆਏ ਹੋ ਇੱਥੇ?
ਹਾਂਜੀ।
ਅੱਛਾ, ਤੇ ਇਹ ਆ ਇੱਕ ਹੋਰ ਬਹੁਤ ਸੋਹਣੀ ਦਸਤਾਰ ਸਜਾਈ ਹੋਈ ਹੈ ਬੱਚੇ ਨੇ, ਉਹਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਜਿਹੜਾ ਆਪਣਾ ਇਤਿਹਾਸ ਹੈ, ਸਿੱਖਾਂ ਦਾ ਇਤਿਹਾਸ ਹੈ, ਪਰ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ। ਭਾਵੇਂ ਉਹ ਆਪਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਲੈ ਲਈਏ, ਭਾਵੇਂ ਆਪਾਂ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਨੇ, ਉਹਨਾਂ ਨੇ ਮਨੁੱਖੀ ਅਧਿਕਾਰਾਂ ਦੇ ਲਈ ਸ਼ਹਾਦਤ ਜਿਹੜੀ ਦਿੱਤੀ ਸੀ। ਤੁਹਾਨੂੰ ਤੁਹਾਡੇ ਘਰਦਿਆਂ ਨੇ ਅੱਜ ਪ੍ਰੇਰ ਕੇ ਇੱਥੇ ਲਿਆਂਦਾ, ਪਿੱਛੇ ਜਿਹੜੇ ਆਪਣੀਆਂ ਮਾਤਾਵਾਂ ਭੈਣਾਂ ਨੇ ਉਹ ਵੀ ਖੜੀਆਂ ਹੋਈਆਂ ਨੇ। ਤੁਹਾਨੂੰ ਤੁਹਾਡੇ ਘਰ ਦੇ ਰੋਜ਼ ਸਾਖੀਆਂ ਸੁਣਾਉਂਦੇ ਨੇ ਤਾਂ ਹੀ ਤੁਹਾਡੇ 'ਚ ਇਹੀ ਪ੍ਰੇਰਨਾ ਪੈਦਾ ਹੁੰਦੀ ਹੈ?
ਹਾਂਜੀ ਜੀ, ਸਾਨੂੰ ਸਾਰੇ ਘਰ ਦੇ ਵੀ ਵਧੀਆ ਸਿਖਾਉਂਦੇ ਨੇ ਵੀ ਐਵੇਂ ਜਿਵੇਂ ਡੱਲੇਵਾਲ ਬਾਪੂ ਜੀ ਇੱਥੇ ਬੈਠੇ ਹੋਏ ਨੇ ਸਾਡੇ ਲਈ।
ਅੱਛਾ ਜੀ।
ਵੀ ਭੁੱਖ ਹੜਤਾਲ ਦੇ ਤੁਹਾਨੂੰ ਪਤਾ ਹੀ ਹੈ ਵੀ ਕਿੰਨੀ ਉਹਨਾਂ ਦੀ ਨਾਜ਼ੁਕ ਹੋਈ ਹੈ ਉਹਨਾਂ ਦੀ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਬਈਏ ਤੁਸੀਂ ਪਹਿਲਾਂ ਵੀ ਇੱਥੇ ਆਏ ਹੋ?
ਨਹੀਂ ਜੀ, ਅੱਜ ਅਸੀਂ ਪਹਿਲੀ ਵਾਰੀ ਆਏ ਹਾਂ।
ਅੱਛਾ, ਚਲੋ ਆਏ ਤਾਂ ਹੈਗੇ ਹੋ, ਇਹੀ ਬਹੁਤ ਵੱਡੀ ਗੱਲ ਹੈ। ਬਾਕੀ ਆਪਣੇ ਨਾਲ ਇੱਕ ਬਾਪੂ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆਂ। ਬਾਪੂ ਜੀ, ਤੁਹਾਡਾ ਪਿੰਡ ਕਿਹੜਾ ਤੇ ਇੱਥੇ ਕਿੰਨੇ ਚਿਰ ਤੋਂ ਹਾਜ਼ਰੀ ਲਵਾ ਰਹੇ ਹੋ?
ਸਾਡਾ ਪਿੰਡ ਲੇਲ ਕਲਾਂ ਹੈ। ਅਸੀਂ ਇੱਥੇ 11 ਮਹੀਨਿਆਂ ਤੋਂ ਹਾਜ਼ਰੀ ਲਵਾ ਰਹੇ ਹਾਂ।
ਅੱਛਾ ਜੀ, ਠੀਕ। ਪਿੱਛੇ ਜੇ ਸਰਕਾਰ ਦੇ ਵੱਲੋਂ ਲਗਾਤਾਰ ਇਹ ਕਿਹਾ ਜਾਂਦਾ ਹੈ ਕਿ ਕਿਸਾਨਾਂ ਨੂੰ ਅਸੀਂ ਖੁਸ਼ ਰੱਖਦੇ ਹਾਂ, ਪਰ ਇਹ ਫਿਰ ਵੀ ਧਰਨਿਆਂ ਤੇ ਬਹਿ ਜਾਂਦੇ ਨੇ, ਪਰ ਉਹਨਾਂ ਦੇ ਜਿਹੜੇ ਗੱਲਾਂ ਨੇ ਉਹ ਖੋਖਲੀਆਂ ਨੇ। ਤੁਹਾਨੂੰ ਕੀ ਲੱਗਦਾ, ਝੂਠ ਬੋਲਦੇ ਨੇ?
ਉਹਨਾਂ ਝੂਠ ਬੋਲਦੇ ਨੇ, ਉਹਨਾਂ ਦਾ ਅਬਦਾਲੀ ਵਾਲਾ ਹਿਸਾਬ ਫੜ ਰੱਖਿਆ ਉਹਨਾਂ ਨੇ।
ਅੱਛਾ।
ਤੇ ਇਹਨਾਂ ਨੂੰ ਐ ਨਹੀਂ ਵੀ ਜ਼ਿਮੀਂਦਾਰ ਨੇ ਜਿਹੜੇ, ਇਹ ਸਾਰੇ ਸੰਸਾਰ ਦੀ ਰੀੜ੍ਹ ਦੀ ਹੱਡੀ ਨੇ।
ਅੱਛਾ।
ਇਹਨਾਂ ਬਿਨਾਂ ਕਿਸੇ ਦਾ ਵੀ ਕੰਮ ਨਹੀਂ ਚੱਲਦਾ ਹੈਗਾ।
ਠੀਕ ਹੈ। ਤੇ ਆਪਣਾ ਇੱਥੇ ਪਿਛਲੇ ਲੰਮੇ ਸਮੇਂ ਤੋਂ ਧਰਨਾ ਹੈ ਜਿਹੜਾ ਉਹ ਚੱਲ ਰਿਹਾ ਹੈ, ਤੇ ਕਿਸੇ ਮਾਤਾ ਭੈਣਾਂ ਨੇ ਕੋਈ ਕਹਿਣਾ ਉਹ ਵੀ ਆ ਜਾਓ। ਜੇ ਆਪਾਂ ਜਿਹੜਾ ਇੱਥੇ ਧਰਨਾ ਲੰਮੇ ਸਮੇਂ ਤੋਂ ਚੱਲ ਰਿਹਾ ਹੈ, ਸਰਕਾਰ ਤੇ ਪੂਰਾ ਦਬਾਅ ਪੈ ਰਿਹਾ, ਪਰ ਉਹ ਸਰਕਾਰ ਫਿਰ ਵੀ ਨਹੀਂ ਮੰਨਦੀ। ਤੁਹਾਨੂੰ ਕੀ ਲੱਗਦਾ, ਸਰਕਾਰ ਬੇਸ਼ਰਮ ਹੋ ਚੁੱਕੀ ਹੈ?
ਇਹ ਸੀ ਬੇਸ਼ਰਮ ਹੋ ਗਈ ਤਾਂ ਜਿਵੇਂ ਕਿ ਮਤਲਬ ਕਿਸੇ ਬਿੱਲੀ ਮੂਹਰੇ ਚੂਹਾ ਮਰਿਆ ਪਿਆ ਹੋਵੇ, ਤੇ ਉਹ ਖਾਣ ਨੂੰ ਉਹਦਾ ਜੀ ਨਹੀਂ ਕਰਦਾ ਹੈਗਾ।
ਅੱਛਾ।
ਇਹ ਨਾ ਸਾਡੇ ਵਾਸਤੇ ਇਸ ਤਰ੍ਹਾਂ ਨੇ।
ਠੀਕ ਹੈ। ਹੁਣ ਸਾਡੇ ਨਾਲ ਇੱਕ ਹੋਰ ਕਿਸਾਨ ਵੀਰ ਨੇ, ਉਹ ਵੀ ਜੁੜੇ ਹੋਏ ਨੇ, ਉਹ ਵੀ ਇੱਥੋਂ ਦੇ ਲੋਕਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪਿਛਲੇ ਲੰਮੇ ਸਮੇਂ ਤੋਂ ਜਿਹੜੀ ਹਰਿਆਣਾ ਸਰਕਾਰ ਸੀ, ਉਹ ਕਹਿੰਦੀ ਸੀ ਕਿ ਕਿਸਾਨ ਨੇ ਜਿਹੜੇ ਉਹ ਪੈਦਲ ਤੁਰ ਕੇ ਆ ਜਾਣ, ਇਹਨਾਂ ਨੂੰ ਅਸੀਂ ਨਹੀਂ ਰੋਕਦੇ। ਪਰ ਉਹਨਾਂ ਨੇ ਸ਼ੰਭੂ ਬਾਰਡਰ ਤੇ ਲਾਠੀ ਚਾਰਜ ਵੀ ਕਰਿਆ ਕਿਸਾਨਾਂ ਤੇ, ਉਹਨਾਂ ਦੇ ਅੱਖਾਂ 'ਚ ਗੰਦਾ ਪਾਣੀ ਵੀ ਪਾਇਆ। ਇਹਦੇ ਨਾਲ ਦੀ ਨਾਲ ਜਦੋਂ ਇਹ ਗੱਲ ਮਤਲਬ ਸਰਕਾਰ ਪਿੱਛੇ ਹਟਣ ਲੱਗ ਗਈ ਵੀ ਇਸ ਗੱਲ ਤੋਂ ਵੀ ਅਸੀਂ ਇਹਨਾਂ ਨੂੰ ਕਿਹਾ ਸੀ ਤੁਰ ਕੇ ਆ ਗਏ, ਫਿਰ ਵੀ ਸਰਕਾਰ ਜਦੋਂ ਝੂਠੀ ਪੈਣ ਲੱਗ ਗਈ ਲੋਕਾਂ 'ਚ, ਉਹਨਾਂ ਨੇ ਐਂ ਕਹਿਤਾ ਵੀ ਟਰੈਕਟਰਾਂ ਟਰਾਲੀਆਂ ਤੇ ਆ ਜਾਣ, ਤੇ ਉਹਨਾਂ ਦੇ ਮੰਤਰੀ ਨੇ ਬਿਆਨ ਦਿੱਤਾ। ਇੱਕ ਦੋਹਰੇ ਮਾਪਦੰਡ ਕਿਉਂ ਨੇ? ਇਹ ਇੱਕ ਗੱਲ ਤੇ ਕਿਉਂ ਨਹੀਂ ਰਹਿੰਦੇ? ਇਹਨਾਂ ਦਾ ਸਟੈਂਡ ਇੱਕ ਕਿਉਂ ਨਹੀਂ ਹੈਗਾ?
ਇਹ ਸਰਕਾਰ ਨਾ ਵੈਸੇ ਚਾਹੁੰਦੀ ਨਹੀਂ ਵੀ ਇਹ ਆਪਣੇ ਕਿਸਾਨ ਵੀ ਕਾਮਯਾਬ ਹੋਣ ਵੀ, ਪਰ ਇੰਨਾ ਹੈ ਵੀ ਆਪਾਂ ਕਾਮਯਾਬ ਹੋਵਾਂਗੇ ਹਰ ਹਾਲਤ ਦੇ ਵਿੱਚ, ਭਾਵੇਂ ਜਿੰਨਾ ਮਰਜ਼ੀ, ਪਰ ਹਰ ਜ਼ੋਰ ਲਾਵਾਂਗੇ ਆਪਾਂ ਹਰ ਹਾਲਤ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਹੁਣ ਆਪਾਂ ਪਿਛਲੇ ਲੰਮੇ ਸਮੇਂ ਤੋਂ ਦੇਖਦੇ ਆ ਰਹੇ ਹਾਂ ਕਿ ਜਿਹੜੇ ਕਿਸਾਨ ਨੇ, ਖੇਤੀ ਦੀ ਜਿਹੜਾ ਲਗਾਤਾਰ ਘਾਟੇ ਦਾ ਸੌਦਾ ਬਣਦੀ ਜਾ ਰਹੀ ਹੈ, ਪਰ ਸਰਕਾਰ ਕੁਝ ਵੀ ਨਹੀਂ ਕਰ ਰਹੀ ਕਿ ਖੇਤੀ ਨੂੰ ਆਪਾਂ ਉਤਸ਼ਾਹਿਤ ਕਰੀਏ। ਇਹਦੇ ਮਗਰ ਤੁਸੀਂ ਕੀ ਸਮਝ ਰੱਖਦੇ ਹੋ ਵੀ ਇਹਨਾਂ ਨੇ ਅੰਬਾਨੀ ਅਡਾਨੀ ਨੂੰ ਵਾੜਨਾ ਖੇਤੀ ਦੇ ਵਿੱਚ?
ਹਾਂ, ਇਹ ਜਿਹੜੇ ਹਾਂ, ਅੰਬਾਨੀ ਅਡਾਨੀ, ਇਹੀ ਸਾਂਭਣਗੇ।
ਅੰਬਾਨੀ ਅਡਾਨੀ।
ਇਹਨਾਂ ਨੂੰ ਆਪਾਂ ਪਿੱਛੇ ਕਰਨਾ ਹੈ, ਕਿਉਂਕਿ ਇਹ ਇਹੀ ਚਾਹੁੰਦੇ ਨੇ ਵੀ ਇਹ ਇਹਨਾਂ ਦਾ ਕਾਰੋਬਾਰ ਚੱਲੇ।
ਅੱਛਾ।
ਹਾਂਜੀ।
ਠੀਕ ਹੈ। ਤੇ ਇੱਕ ਹੁਣ ਇਹ ਆਪਾਂ ਨੂੰ ਛੋਟੇ ਜਿਹੜੇ ਵੀਰ ਨੇ ਸਾਡੇ, ਇਹ ਧਾਰਮਿਕ ਗਾਣਾ ਇਹ ਜਿਹੜਾ ਉਹ ਵੀ ਸੁਣਾਉਣਗੇ। ਹਾਂਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਗੀ ਸੂਬੇ ਦੀ ਕਚਹਿਰੀ, ਚਾਰੇ ਪਾਸੇ ਖੜੇ ਵੈਰੀ। ਛੋਟੇ ਛੋਟੇ ਬੱਚਿਆਂ ਨੇ ਪਰ ਹਿੰਮਤ ਨਾ ਹਾਰੀ। ਛੋਟੇ ਛੋਟੇ ਬੱਚਿਆਂ ਨੇ ਪਰ ਹਿੰਮਤ ਨਾ ਹਾਰੀ। ਬੋਲੇ ਸੋ ਨਿਹਾਲ ਬੋਲ ਕੇ ਨੀਹਾਂ ਵਿੱਚ ਖੜ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀਂ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ। ਦਾਦਾ ਗੁਰੂ ਤੇਗ ਬਹਾਦਰ, ਕਹਿੰਦੇ ਜਿਹਨੂੰ ਹਿੰਦ ਦੀ ਚਾਦਰ। ਦਿੱਲੀ ਜਾ ਸੀਸ ਵਾਰਿਆ, ਪੰਡਤਾਂ ਦਾ ਤੇਗ ਨਿਰਾਦਰ। ਸਤਿਗੁਰ ਜੋ ਪਾਏ ਪੂਰਨੇ, ਉਹੀਓ ਪੜ੍ਹ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀਂ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ। ਧੰਨ ਸ਼੍ਰੀ ਗੁਰੂ ਕਲਗੀਆਂ ਵਾਲਾ, ਖਾਲਸਾ ਪੰਥ ਸਜਾਇਆ। ਚਿੜੀਆਂ ਤੋਂ ਬਾਜ ਦੌੜਾਏ, ਗਿੱਦੜਾਂ ਨੂੰ ਸ਼ੇਰ ਬਣਾਇਆ। ਪੋਤੇ ਉਸੇ ਪਿਓ ਦੀ ਸੋਚ ਨਾ, ਪਿੱਛੇ ਪੱਬ ਰੱਖ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀਂ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖ ਸਕਦੇ ਹੋ, ਇਹਨਾਂ ਬੱਚਿਆਂ ਤੋਂ ਆਪਾਂ ਨੂੰ ਪ੍ਰੇਰਨਾ ਲੈਣ ਦੀ ਲੋੜ ਹੈ, ਕਿਉਂਕਿ ਅੱਜ ਕੱਲ੍ਹ ਜਿਹੜੇ ਜਵਾਕ ਨੇ ਉਹ ਕਾਰਟੂਨ ਦੇਖਣ 'ਚ ਉਲਝੇ ਹੋਏ ਨੇ ਤੇ ਜਿਹੜੇ ਆਪਣੇ ਸਿੱਖ ਇਤਿਹਾਸ ਹੈ ਉਹ ਤੋਂ ਨਹੀਂ ਜਾਣੂ ਹੈਗੇ। ਇਹ ਪਰਿਵਾਰ ਹੈ ਜਿਹੜਾ, ਇਹ ਵੀ ਵਧਾਈ ਦਾ ਪਾਤਰ ਹੈ ਕਿ ਇਹਨਾਂ ਨੇ ਇਹਨਾਂ ਨੂੰ ਸਿੱਖ ਇਤਿਹਾਸ ਦੇ ਨਾਲ ਜੋੜਿਆ ਹੋਇਆ ਹੈ, ਕਿਉਂਕਿ ਅੱਜ ਕੱਲ੍ਹ ਜਿਹੜੇ ਆਪਣੇ ਬੱਚੇ ਨੇ ਉਹ ਸਿੱਖੀ ਤੋਂ ਤੇ ਸਿੱਖ ਇਤਿਹਾਸ ਤੋਂ ਦੂਰ ਹੁੰਦੇ ਜਾਂਦੇ ਨੇ। ਸੋ ਇਹਨਾਂ ਤੋਂ ਸਾਨੂੰ ਕੁਝ ਸਿੱਖਣ ਦੀ ਲੋੜ ਹੈ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।